ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਬਲਾਕ ਫਰੋਜਪੁਰ ਦੇ ਵਿੱਚ ਪਹੁੰਚੇ ਹੋਏ ਵੱਖ-ਵੱਖ ਪਿੰਡਾਂ ਤੋਂ ਮਜ਼ਦੂਰ ਆਗੂ। ਤਾਂ ਅੱਜ ਅਸੀਂ ਇੱਕ ਛੇ ਤਰੀਕ ਨੂੰ ਜਿਹੜੀ ਪਿੰਡਾਂ ਦੀ ਰਿਪੋਰਟ ਜਿਹੜੀ ਹੈਗੀ ਆ ਉਹ ਦਿੱਤੀ ਆ। ਲਗਭਗ ਜਿੰਨੇ ਪਿੰਡ ਨੇ, ਨਰਿੰਦਰ, ਪਿੰਡ ਤਾਂ ਗਿਆਰਾਂ ਹੀ ਨੇ ਪਰ ਤੂੰ ਬਾਰਾਂ ਲਿਖ ਦਿੱਤੇ ਆ, ਹੈਨਾ? ਆ ਵੱਖ-ਵੱਖ ਪਿੰਡਾਂ ਦੀ ਰਿਪੋਰਟ ਜਿਹੜੀ ਹੈਗੀ ਆ ਫਰੋਜਪੁਰ ਦੇ ਵਿੱਚ ਬਾਰਾਂ ਪਿੰਡਾਂ ਦੇ ਆਗੂ ਜਿਹੜੇ ਹੈਗੇ ਆ ਇਕੱਠੇ ਹੋਏ ਆ। ਨਰਿੰਦਰ ਨੇ ਮਿਲੀ ਭੁਗਤ ਕਰਕੇ ਇੱਕ ਪਿੰਡ ਵੱਧ ਲਿਖ ਦਿੱਤਾ, ਵੈਸੇ ਤਾਂ ਗਿਆਰਾਂ ਪਿੰਡ ਸੀਗੇ, ਹੈਨਾ?
ਹੈਗੇ ਤਾਂ ਗਿਆਰਾਂ, ਹੁਣ ਇੱਕ ਪਿੰਡ ਨੇ ਅਲੱਗ ਲਿਖਵਾਇਆ ਵਾ ਕਮਿਸ਼ਨਰੀ।
ਹਾਂ, ਮਿਲੀ ਭੁਗਤ ਹੋ ਗਈ ਨਾ ਫਿਰ।
ਹਾਂ।
ਦੂਸਰਾ ਨੰਬਰ ਆ ਕਿ ਅੱਜ ਆਪਾਂ ਇਕੱਠੇ ਕਿਉਂ ਹੋਏ ਆ। ਆਪਾਂ ਨੂੰ ਐਡੀਸ਼ਨਲ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚੋਂ ਇੱਕ ਲੈਟਰ ਜਾਰੀ ਹੋਇਆ ਸੀਗਾ। ਸਤਾਰਾਂ ਤਰੀਕ ਨੂੰ ਆਪਾਂ ਮੀਟਿੰਗ ਕੀਤੀ ਸੀ। ਮੀਟਿੰਗ ਦੇ ਵਿੱਚ ਵੱਖ-ਵੱਖ ਪਿੰਡਾਂ ਦੀ ਰਿਪੋਰਟ ਜਿਹੜੀ ਹੈਗੀ ਸੀ ਉਹ ਲਿਖਤੀ ਮਿਲ ਗਈ ਸੀ ਆਪਾਂ ਨੂੰ। ਤਾਂ ਉਸ ਦਾ ਕਈਆਂ ਦਾ ਕੰਮ ਕੱਢਿਆ ਗਿਆ, ਕਈਆਂ ਦਾ ਕੰਮ ਨਹੀਂ ਕੱਢਿਆ ਗਿਆ। ਤਾਂ ਆਪਾਂ ਜਿਹੜਾ ਹੈਗਾ ਅੱਜ ਦੀ ਪਿੰਡ ਦੀ ਰਿਪੋਰਟ ਜਿਹੜੀ ਬਲਾਕ ਫਰੋਜਪੁਰ ਦੇ ਵਿੱਚ ਦਸਾਂ ਪਿੰਡਾਂ ਦੀ ਰਿਪੋਰਟ ਦਿੱਤੀ ਆ। ਤਾਂ ਠੀਕ ਆ, ਜਿਹੜੇ ਨਹੀਂ ਆਏ ਉਹ ਰਹਿ ਗਏ ਆ, ਜਿਹੜੇ ਲੇਟ ਹੋ ਗਏ ਆ ਉਹ ਵੀ ਰਹਿ ਗਏ ਆ। ਅੱਗੇ ਤੋਂ ਧਿਆਨ ਰੱਖੋ ਕਿ ਜੇਕਰ ਮਨਰੇਗਾ ਆਗੂ ਟਾਈਮ ਦੇ ਪਾਬੰਦ ਨਹੀਂ ਹੋਣਗੇ, ਮੀਟਿੰਗ 'ਚ ਹਾਜ਼ਰੀ ਨਹੀਂ ਲੱਗੇਗੀ, ਤਾਂ ਉਹਨਾਂ ਦਾ ਪਿੰਡ ਜਿਹੜਾ ਹੈਗਾ ਉਹ ਰਹਿ ਜਾਣਾ। ਉਹ ਫੋਨ ਰਾਹੀਂ ਕਿਸੇ ਦੀ ਨਹੀਂ ਲਿਖਤ ਲਿਖਣੀ, ਚਾਹੇ ਫਿਰ ਸਾਡੇ ਆਗੂਆਂ ਨੂੰ ਪਹਿਲੋਂ ਹੀ ਚਾਹੀਦਾ ਕਿ ਆਪਣੇ ਰਿਪੋਰਟ ਜਿਹੜੀ ਹੈਗੀ ਉਹ ਸ਼ਾਮਲ ਰੱਖਣਗੇ। ਤਾਂ ਦੂਸਰਾ ਮੈਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦਵਾਂਗਾ। ਰਾਜੇ ਨੇੜੇ ਆ ਜਾਓ ਥੋੜ੍ਹਾ ਜਿਹਾ, ਨਰਿੰਦਰ ਨੇ ਹੌਲੀ ਬੋਲਣਾ, ਆਵਾਜ਼ ਨਹੀਂ ਆਉਣੀ। ਸਾਥੀਓ, ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਐਸਸੀ ਕੈਟਾਗਰੀ ਦੇ ਲੋਕਾਂ ਦੇ ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਨੂੰ ਫ੍ਰੀ ਪੜ੍ਹਾਈ ਹੁੰਦੀ ਹੈ। ਲੇਕਿਨ ਸਰਕਾਰਾਂ ਨੇ ਥੋੜ੍ਹੇ ਜਿਹੇ ਦਿਨਾਂ ਤੋਂ, ਥੋੜ੍ਹੇ ਜਿਹੇ ਸਾਲਾਂ ਤੋਂ ਫੀਸਾਂ ਲਾ ਦਿੱਤੀਆਂ। ਤਾਂ ਗਰੀਬ ਲੋਕ ਜਿਹੜੇ ਹੈਗੇ ਆ ਸਰਕਾਰੀ ਸਕੂਲ 'ਚ ਵੀ ਬੱਚੇ ਹੁਣ ਨਹੀਂ ਪੜ੍ਹਾ ਸਕਦੇ, ਉੱਥੇ ਵੀ ਐਡਮਿਸ਼ਨਾਂ ਤੇ ਫੀਸਾਂ ਮੰਗਦੇ ਆ ਤੇ ਪ੍ਰਾਈਵੇਟ ਦੇ ਵਿੱਚ ਵੀ ਜਿਹੜੇ ਹੈਗੇ ਆ ਐਡਮਿਸ਼ਨਾਂ ਤੇ ਫੀਸਾਂ ਮੰਗਦੇ ਆ। ਪ੍ਰਾਈਵੇਟ ਭਾਵੇਂ ਸਕੂਲ ਹੋਵੇ, ਭਾਵੇਂ ਕਾਲਜ ਹੋਵੇ, ਭਾਵੇਂ ਯੂਨੀਵਰਸਿਟੀ ਹੋਵੇ, ਪੱਚੀ ਪਰਸੈਂਟ ਸੀਟਾਂ ਐਸਸੀ ਕੈਟਾਗਰੀ ਦੀਆਂ ਏ। ਜੇ ਸੌ ਸੀਟ ਆ ਤਾਂ ਫਿਰ ਪੱਚੀ ਸੀਟਾਂ, ਜੇ ਪੰਜ ਸੌ ਸੀਟ ਆ ਤੇ ਫਿਰ ਸਵਾ ਸੌ ਸੀਟ ਬਣੇਗੀ ਤੁਹਾਡੀ। ਉਹਦੇ 'ਚ ਨਾ ਕੋਈ ਐਡਮਿਸ਼ਨ ਤੇ ਨਾ ਕੋਈ ਫੀਸ ਦੇਣੀ ਹੈ। ਸਹੂਲਤਾਂ ਜਿਹੜੀਆਂ ਸਰਕਾਰੀ ਹੈਗੀਆਂ ਉਹ ਮਿਲਣੀਆਂ। ਉਹਨਾਂ ਦੇ ਸਬੰਧ 'ਚ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਸੋਧ ਕੇ ਦੋ ਹਜ਼ਾਰ ਨੌ ਦੇ ਵਿੱਚ ਵਧੀਆ ਰਿਜ਼ਲਟ ਲਿਆਂਦਾ ਸੀਗਾ, ਜਿਸ ਵਿੱਚ ਚਿੱਠੀਆਂ ਕੱਢੀਆਂ ਗਈਆਂ ਸੀਗੀਆਂ ਜ਼ਿਲ੍ਹਿਆਂ ਨੂੰ ਔਰ ਸਟੇਟ ਨੂੰ ਅਤੇ ਡੀਸੀਆਂ ਨੂੰ, ਪਰ ਉਹ ਲਾਗੂ ਨਹੀਂ ਹੋਈਆਂ, ਕਿਉਂਕਿ ਅਸੀਂ ਮੰਗਿਆ ਕੁਛ ਨਹੀਂ ਵੀ ਸਾਡੇ ਬੱਚੇ ਜਿਹੜੇ ਹੈਗੇ ਆ ਫ੍ਰੀ ਪੜ੍ਹਨੇ ਚਾਹੀਦੇ ਆ ਜਾਂ ਸਾਡੇ ਤੋਂ ਫੀਸਾਂ ਲਈਆਂ ਜਾਂਦੀਆਂ। ਉਸ ਦੇ ਸਬੰਧ 'ਚ ਆਪਣੇ 'ਚੋਂ ਇੱਕ ਜਥੇਬੰਦੀ ਮੋਹਾਲੀ ਤੋਂ ਤਾਂ ਨਾਲ ਆਪਾਂ ਮਿਲ ਕੇ ਇੱਕ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਕੇਸ ਲਾਇਆ ਸੀਗਾ, ਜਿਹਦੇ ਵਿੱਚ ਰਿਟ ਪਟੀਸ਼ਨ ਦਰਜ ਨੰਬਰ ਦੋ ਸੌ ਪਚਾਸੀ ਦੋ ਸੌ ਪਚਾਸੀ ਅਤੇ ਚੌਵੀ ਤਰੀਕ ਤੀਜੇ ਮਹੀਨੇ ਦੇ ਵਿੱਚ ਇੱਕ ਆਰਡਰ ਹੋ ਗਿਆ ਸੀਗਾ, ਜਿਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਜਾਰੀ ਕੀਤੇ ਸੀਗੇ ਕਿ ਇਹ ਜਿਹੜੇ ਕਾਨੂੰਨ ਨੂੰ ਸਰਕਾਰ ਨੇ ਇਹ ਲਾਗੂ ਕਰਨਾ ਸੀਗਾ ਤੇ ਉਹ ਆਪਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਡੀਸੀ ਨੂੰ ਤੇ ਫਾਜ਼ਿਲਕਾ ਡੀਸੀ ਨੂੰ ਅਸੀਂ ਜਮ੍ਹਾਂ ਕਰਵਾ ਦਿੱਤਾ ਸੀਗਾ। ਤਾਂ ਹੁਣ ਉਹ ਜਮ੍ਹਾਂ ਤਾਂ ਕਰਵਾ ਦਿੱਤਾ, ਉਹਨਾਂ ਵੀ ਚਿੱਠੀਆਂ ਕੱਢੀਆਂ, ਪਰ ਉਹਨਾਂ ਨੂੰ ਲਾਗੂ ਕਿਵੇਂ ਕੀਤਾ ਜਾਣਾ ਚਾਹੀਦਾ, ਧਿਆਨ ਕਰਿਓ। ਫਿਰ ਤੁਸੀਂ ਪਿੰਡਾਂ 'ਚ ਰਹਿਣ ਵਾਲੇ ਹੋ, ਤੁਹਾਡਾ ਕਾਨੂੰਨ, ਤੁਸੀਂ ਆਪਦੇ ਬੱਚੇ ਪੜ੍ਹੇ ਲਿਖੇ ਜਿਹੜੇ ਹੈਗੇ ਆ ਉਹ ਪਿੰਡਾਂ 'ਚ ਜਿਹੜੀਆਂ ਹੈਗੀਆਂ ਉਹਨਾਂ ਨੂੰ ਸੁਝਾਅ ਦੇਣਾ, ਕਮੇਟੀਆਂ ਦੇ ਤੌਰ 'ਤੇ ਬਣਾ ਦੇਣਾ। ਤਾਂ ਜਦੋਂ ਤੁਸੀਂ ਕਮੇਟੀਆਂ ਦੇ ਤੌਰ 'ਤੇ ਉਹਨਾਂ ਨੂੰ ਜੋੜ ਦਿਓਗੇ, ਉਹਨਾਂ ਨੂੰ ਆਪਾਂ ਦੱਸ ਦਿਆਂਗੇ, ਤਾਂ ਨਾਲ ਜ਼ਿਲ੍ਹਾ ਹੈੱਡਕੁਆਟਰ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਆ ਉਹਨਾਂ ਨਾਲ ਮੀਟਿੰਗਾਂ ਵੀ ਕਰਾ ਦਿਆਂਗੇ ਤੇ ਉਹਨਾਂ ਤੋਂ ਚਿੱਠੀਆਂ ਵੀ ਲੈ ਦਿਆਂਗੇ ਚਿੱਠੀਆਂ ਵੀ ਲੈ ਦਿਆਂਗੇ। ਤਾਂ ਬੱਚੇ ਤੁਹਾਡੇ ਜਿਹੜੇ ਹੈਗੇ ਆ ਉਹ ਜਿਹੜੀ ਆਪਣੀ ਕਮੇਟੀ 'ਚ ਹੋਣਗੇ, ਉਹ ਅੱਗੇ ਤੋਂ ਅੱਗੇ ਉਹ ਬੱਚੇ ਜਿਹੜੇ ਹੈਗੇ ਦੱਸਦੇ ਰਹਿਣਗੇ ਤੇ ਜਿਵੇਂ ਆਪਾਂ ਨਰੇਗਾ ਲਾਗੂ ਕਰਵਾਈ ਆ, ਉਹ ਸਕੂਲੀ ਸਹੂਲਤਾਂ ਜਿਹੜੀਆਂ ਹੈਗੀਆਂ ਉਹ ਲਾਗੂ ਕਰਵਾ ਲੈਣਗੇ। ਆਪਾਂ ਪਿੱਛੇ ਰਵਾਂਗੇ, ਉਹ ਆਪਣੇ ਤੋਂ ਅੱਗੇ ਰਹਿਣਗੇ ਤੇ ਆਪਾਂ ਜਿਹੜਾ ਹੈਗਾ ਆਪਣਾ ਕੰਮ ਕਰਾਂਗੇ। ਮੈਂ ਬੇਨਤੀ ਕਰੂੰਗਾ ਆਪਣੇ ਚੋਂ ਨਰਿੰਦਰ ਸਿਆਲ ਤੋਂ, ਉਮੀਦ ਆ ਕਿ ਉਹ ਪੜ੍ਹ ਕੇ ਸੁਣਾ ਦੇਣਗੇ ਥੋੜ੍ਹੀ ਜਿਹੀ ਲਾਈਨ ਨੂੰ, ਬਾਕੀ ਦੀ ਗੱਲ ਜਿਹੜੀ ਹੈਗੀ ਆ ਮੈਂ ਪੂਰੀ ਕਰਾਂਗਾ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਨਰਿੰਦਰ ਕੌਰ। ਸੇਵਾ ਵਿਖੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਐਸਐਸਸੀ, ਸਮੂਹ ਉਪ ਜ਼ਿਲ੍ਹਾ ਸਿੱਖਿਆ ਅਫਸਰ ਐਸਐਸਸੀ, ਸਮੂਹ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ, ਸਮੂਹ ਪ੍ਰਿੰਸੀਪਲ ਮੁਖੀ, ਸਕੂਲ ਮੁਖੀ, ਪੰਜਾਬ ਰਾਜ।
ਹੈਲੋ, ਸਤਿ ਸ਼੍ਰੀ ਅਕਾਲ।
ਉਪਰੋਕਤ ਵਿਸ਼ੇ ਤੇ ਹਵਾਲਾ ਅਧੀਨ ਪੱਤਰ ਦੇ ਸਬੰਧ ਵਿੱਚ ਪੰਜਾਬ ਸਰਕਾਰ ਸਿੱਖਿਆ ਵਿਭਾਗ ਸਿੱਖਿਆ ਸਬ ਸ਼ਾਖਾ ਵੱਲੋਂ ਰਾਜ ਵਿੱਚ ਬੱਚਿਆਂ ਦਾ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ ਦੋ ਹਜ਼ਾਰ ਨੌ ਦੀ ਧਾਰਾ ਬਾਰਾਂ ਬਰੈਕਟ ਇੱਕ ਬਰੈਕਟ ਸੀ ਨੂੰ ਲਾਗੂ ਕਰਨ ਸੰਬੰਧੀ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ, ਜਿਸ ਇਸ ਸੰਬੰਧੀ ਆਪ ਨੂੰ ਕੀਤੇ ਗਏ ਹੁਕਮਾਂ ਦੀ ਕਾਪੀ ਭੇਜ ਕੇ ਹਦਾਇਤ ਕੀਤੀ ਜਾਂਦੀ ਹੈ ਕਿ ਸਰਕਾਰ ਵੱਲੋਂ ਜਾਰੀ ਨਵੀਆਂ ਹਦਾਇਤਾਂ ਦੀ ਇਨ ਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ।
ਹੋ ਜੂਗਾ, ਰਾਤ ਨੂੰ ਗੱਲ ਕਰਾਂਗੇ ਆਪਾਂ ਸ਼ਾਮੀ, ਹੋ ਜੂਗਾ ਮਸਲਾ। ਹਾਂ, ਹੋ ਜੂਗਾ ਗੱਲ।
ਜੈ ਭੀਮ, ਜੈ ਭਾਰਤ।
ਸਾਥੀਓ, ਆਰਡਰਾਂ ਦੀ ਕਾਪੀ ਤੁਹਾਨੂੰ ਦਿਖਾ ਦਿੱਤੀ ਆ, ਹੁਣ ਇਹ ਲਾਗੂ ਤੁਸੀਂ ਆਪ ਕਰਵਾਉਣੀ ਆ, ਜਿਵੇਂ ਨਰੇਗਾ ਨੂੰ ਲਾਗੂ ਕਰਵਾਇਆ। ਕਿਤੇ ਦਫ਼ਤਰ ਦੇ ਵਿੱਚ ਹੀ ਨਾ ਐਵੇਂ ਰੁਲੀ ਰਹਿ।
ਤੁਸੀਂ ਮੀਟਿੰਗਾਂ ਕਰਾਉਣੀਆਂ, ਜਿੱਥੇ ਨਰੇਗਾ ਦੀ ਮੀਟਿੰਗ ਕਰਦੇ ਆ ਉੱਥੇ ਦਸ ਬਾਰਾਂ ਬੱਚੇ ਵੀ ਆਪਦੇ ਖੜੇ ਕਰ ਲਓ, ਉਹਨਾਂ ਨੂੰ ਅਸੀਂ ਆ ਦਿਖਾ ਦਈਏ ਵੀ ਭਾਈ ਆਹ ਹੈਗਾ, ਲਾਗੂ ਕਰ ਦਿਓ। ਆਹ ਸਾਲ ਤਾਂ ਤੁਹਾਡਾ ਡਿਵੀਜ਼ਨਾਂ ਵਾਲਾ ਨਿਕਲ ਗਿਆ, ਪਰ ਆਉਣ ਵਾਲੇ ਸਾਲ ਦੇ ਵਿੱਚ ਮੈਨੂੰ ਉਮੀਦ ਆ ਕਿ ਆਪਾਂ ਬਹੁਤ ਅੱਗੇ ਲੈ ਜਾਵਾਂਗੇ ਜਿਹੜੀ ਫੀਸਾਂ ਵਾਲੀ ਗੱਲ ਆ। ਤਾਂ ਮੇਰੀ ਪੂਰੀ ਤੁਹਾਡੇ ਤੋਂ ਉਮੀਦ ਆ ਕਿ ਇਮਾਨਦਾਰੀ ਦੇ ਨਾਲ ਕੰਮ ਕਰਨਾ। ਆਪਾਂ ਨਰੇਗਾ ਨੂੰ ਚਾਲੀ ਪਰਸੈਂਟ ਲੈ ਗਏ ਆ, ਅਜੇ ਸੱਠ ਪਰਸੈਂਟ ਰਹਿ ਗਈ ਆ। ਉਹ ਦੋ ਹਜ਼ਾਰ ਛੱਬੀ ਦੇ ਵਿੱਚ ਕਿਰਪਾ ਹੋ ਜਾਣੀ ਹੈ ਪ੍ਰਮਾਤਮਾ ਦੀ, ਅਦਾਲਤਾਂ ਵੱਲੋਂ ਬਹੁਤ ਪਾਵਰਾਂ ਮਿਲ ਜਾਣੀਆਂ ਤੁਹਾਨੂੰ, ਔਰ ਜਿੱਥੇ ਮਰਜ਼ੀ ਜਾ ਕੇ ਤੁਸੀਂ ਰੇਡ ਮਾਰ ਸਕਦੇ ਹੋ। ਤੁਹਾਡੇ ਨਾਲ ਪੁਲਿਸ ਪ੍ਰੋਟੈਕਸ਼ਨ ਹੋਏਗੀ, ਤਾਂ ਨਾਲ ਤੁਹਾਡੇ ਬੀਡੀਓ ਰੈਂਕ ਦਾ ਚਾਹੇ ਐਸਡੀ ਰੈਂਕ ਰੈਂਕ ਦਾ ਬੰਦਾ ਜਿਹੜਾ ਹੈਗਾ ਉਹ ਕੰਮ ਚੈੱਕ ਕਰਨ ਜਾਏਗਾ ਕਿੱਥੇ ਸਰਪੰਚ ਜਾਲੀ ਹੱਥ ਪਾਉਂਦਾ। ਸਰਪੰਚਾਂ ਵਾਸਤੇ ਇਹ ਮੈਂ ਕੀਤਾ, ਲੇਕਿਨ ਥੋੜਾ ਜਿਹਾ ਮੈਨੂੰ ਲੱਗਦਾ ਕਿ ਜਿਹੜੇ ਮੇਰੇ ਬੰਦੇ ਨੇ ਗਦਾਰੀ ਕਰਦੇ ਆ, ਧੋਖੇਬਾਜ਼ ਨੇ, ਉਹਨਾਂ ਤੇ ਵੀ ਵਰਤ ਲਾਂਗੇ, ਉਹਨਾਂ ਤੇ ਵੀ ਰਗੜਨਾ।
ਤੂੰ ਸਾਨੂੰ ਵੀ ਸਾਨੂੰ ਵੀ ਰਗੜ ਦੇਣਾ ਤੂੰ।
ਠੀਕ ਆ, ਮਨਜ਼ੂਰ ਹੈ ਬਈ? ਜਿਹੜੇ ਗੁਦਾਰ ਨੇ ਹਨਾ, ਉਹਨਾਂ ਤੇ ਵੀ ਸ਼ੁਰੂ ਕਰ ਦਿਆਂਗੇ।
ਨਹੀਂ, ਸਾਨੂੰ ਨਹੀਂ ਮਨਜ਼ੂਰ ਭਰਾਵਾ, ਤੂੰ ਤਾਂ ਸਾਨੂੰ ਵੀ ਰਗੜੇਗਾ।
ਤਾਂ ਤੈਨੂੰ ਤਾਂ ਪਹਿਲੋਂ ਰਗੜਾਂਗੇ।
ਨਾ, ਐਂ ਨੀ ਹੁੰਦਾ ਭਰਾਵਾ।
ਹਾਂ
ਅਸੀਂ ਉਹ ਅਸੀਂ ਇੱਕ ਝੋਨੇ ਨਾਲ ਡੀਰੇ ਨੂੰ ਪਾਣੀ ਲੱਗਦਾ ਈ।
ਦੇਖੋ, ਮੈਂ ਇਹ ਕਾਨੂੰਨ ਤਾਂ ਪਾਸ ਕਰਵਾਇਆ ਸੀਗਾ ਕਿ ਜਦੋਂ ਅਸੀਂ ਰੇਡ ਮਾਰਨ ਜਾਂਦੇ ਤਾਂ ਸ਼ਿਕਾਇਤ ਕਰਦੇ ਹਾਂ, ਦਫ਼ਤਰ ਵੱਲੋਂ ਫੋਨ ਕਰਨ ਚੱਲਿਆ ਜਾਂਦਾ ਤੇ ਉਹ ਸਰਪੰਚ ਜਿਹੜੇ ਹੁੰਦੇ ਨੇ ਉਹ ਸਾਡੇ ਨਾਲ ਲੜਾਈ ਬਣਾਉਂਦੇ ਆ। ਅਦਾਲਤਾਂ 'ਚ ਲਿਖ ਕੇ ਦਿੱਤਾ ਔਰ ਉਹ ਇਸ ਸਾਲ ਦੇ ਵਿੱਚ ਜਿਹੜਾ ਹੈਗਾ ਉਹ ਪਰਮਿਸ਼ਨ ਮਿਲ ਜਾਣੀ ਆ, ਪਰਮਿਸ਼ਨ ਮਿਲ ਜਾਣੀ ਆ।
ਭਰਾਵਾ, ਕੈਮਰਾ ਜਦੋਂ ਅਸੀਂ ਗੱਲ ਕਰੀਏ ਨਾ, ਕੈਮਰਾ ਬੰਦ ਕਰ ਦੀ।
ਤਾਂ ਪਰਮਿਸ਼ਨ ਜਦੋਂ ਮਿਲ ਗਈ, ਜਦੋਂ ਪਰਮਿਸ਼ਨ ਮਿਲ ਗਈ ਤਾਂ ਆਪਾਂ ਪਿੰਡ 'ਚ ਜਾ ਸਕਦੇ ਹਾਂ, ਕਿਉਂਕਿ ਆਪਾਂ ਸਰਕਾਰ ਦੇ ਖਜ਼ਾਨੇ ਨੂੰ ਬਚਾਉਣਾ, ਸਰਕਾਰ ਦੇ ਖਜ਼ਾਨੇ ਦੀ ਲੁੱਟ ਹੋ ਰਹੀ ਆ। ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਸਰਕਾਰ ਨੇ ਨਰੇਗਾ ਮਜ਼ਦੂਰਾਂ ਨੂੰ ਕੰਮ ਦਿੱਤਾ, ਨਰੇਗਾ ਮਜ਼ਦੂਰਾਂ ਦਾ ਪੈਸਾ ਉਹ ਮੁਲਾਜ਼ਮ ਹੈ ਨਾ, ਇਹ ਮੀਟਿੰਗਾਂ 'ਚ ਨਹੀਂ ਆਉਂਦੇ ਹੈ ਨਾ, ਬੜਾ ਇਹਨਾਂ ਨੂੰ ਜ਼ੋਰ ਪਾ ਕੇ ਜਾਈਦਾ। ਤਾਂ ਉਸ ਤੋਂ ਬਾਅਦ ਸਰਪੰਚਾਂ ਦੀ ਵਾਰੀ ਲੱਗ ਜਾਏਗੀ। ਉਸ ਤੋਂ ਬਾਅਦ ਜਿਹੜੇ ਆ ਮਹਿਕਮਿਆਂ ਵਾਲੇ ਨੇ, ਕੋਈ ਰੇਲਵੇ ਵਾਲਾ ਹੋ ਗਿਆ ਹੈ ਨਾ, ਕੋਈ ਰੇਲ ਪਟਰੀ ਵਾਲਾ ਹੋ ਗਿਆ, ਚਾਹੇ ਤਾਂ ਇਮਾਨਦਾਰੀ ਨਾਲ ਕੰਮ ਕਰ ਲਓ, ਨਹੀਂ ਤੇ ਤੁਹਾਡੇ ਤੇ ਨੰਬਰ ਲੱਗ ਜਾਣਾ ਜੀ ਸਾਰਿਆਂ ਦੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।